ਜੀ, ਸਵਾਗਤ ਹੈ ਜੀ ਸਾਰਿਆਂ ਦਾ ਆਪਣੇ Hazu cadre channel ਤੇ। ਇਸ ਤੋਂ ਪਹਿਲਾਂ ਬੇਟਾ ਜੀ, ਆਪਣੇ ਮਾਸਟਰ ਕੇਡਰ ਪੰਜਾਬੀ ਦੀ ਤਿਆਰੀ ਹੈ ਜਿਹੜੀ ਪੂਰੀ ਡੀਪਲੀ ਆਪਣੇ ਚੈਨਲ ਤੇ ਕਰਵਾਈ ਜਾ ਰਹੀ ਹੈ, ਠੀਕ ਹੈ। ਇਸ ਤੋਂ ਪਹਿਲਾਂ ਪੰਜ ਛੇ ਕਵੀ ਆਪਣੇ ਹੋ ਚੁੱਕੇ ਆ, ਡਿਟੇਲਡ ਕਲਾਸਿਸ ਵੀ ਹੋ ਚੁੱਕੀਆਂ ਨੇ, ਪਲੱਸ MCQ ਦੀਆਂ ਕਲਾਸਿਸ ਵੀ ਹੋ ਚੁੱਕੀਆਂ ਨੇ। ਜਿਹੜੇ ਵੀ ਸਟੂਡੈਂਟਸ ਪਹਿਲੀ ਵਾਰ ਆਪਣਾ ਲੈਕਚਰ ਦੇਖ ਰਹੇ ਆ, ਠੀਕ ਹੈ, ਜਿਨ੍ਹਾਂ ਨੇ ਪਿਛਲੀਆਂ ਕਲਾਸਿਸ ਆ ਜਿਹੜੀਆਂ ਉਹ ਅਟੈਂਡ ਨਹੀਂ ਕੀਤੀਆਂ, ਉਹ ਬੇਟਾ ਜੀ ਪਲੇਲਿਸਟ ਦੇ ਵਿੱਚ ਜਾ ਕੇ ਉਹ ਕਲਾਸਿਸ ਆ ਜਿਹੜੀਆਂ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਸਕਦੇ ਹੋ, ਠੀਕ ਹੈ। ਇਸ ਦੇ ਨਾਲ ਹੀ ਵਧਦੇ ਹਾਂ ਅਸੀਂ ਆਪਣੇ ਅੱਜ ਦੇ ਟੌਪਿਕ ਦੇ ਵੱਲ, ਠੀਕ ਹੈ ਜੀ। ਸੁਰਜੀਤ ਪਾਤਰ ਦੀ ਡਿਟੇਲਡ ਕਲਾਸ ਬੇਟਾ ਜੀ ਹੋ ਚੁੱਕੀ ਸੀ। ਅੱਜ ਦੀ ਕਲਾਸ ਦੇ ਵਿੱਚ ਆਪਾਂ ਮੋਸਟ ਇੰਪੋਰਟੈਂਟ MCQ ਆ ਜਿਹੜੇ, ਠੀਕ ਹੈ, ਉਹ ਡਿਸਕਸ ਕਰਾਂਗੇ। ਪਹਿਲਾ ਕੁਐਸਚਨ ਹੈ ਬੇਟਾ, ਸੁਰਜੀਤ ਪਾਤਰ ਜੀ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਠੀਕ ਹੈ। ਸੁਰਜੀਤ ਪਾਤਰ ਜੀ ਕਵੀ ਵੀ ਹੋਏ ਆ, ਠੀਕ ਹੈ, ਸਾਰਿਆਂ ਨੂੰ ਪਤਾ ਹੈ, ਕਵੀ ਵੀ ਹੋਏ ਆ, ਗੀਤਕਾਰ ਵੀ ਹੋਏ ਤੇ ਗਜ਼ਲਕਾਰ ਵੀ ਹੋਏ ਆ, ਠੀਕ ਹੈ। ਤਾਂ ਉਹਨਾਂ ਦਾ ਜਨਮ ਹੋਇਆ ਸੀ ਬੇਟਾ ਜੀ 14 ਜਨਵਰੀ 1945 ਨੂੰ ਪੱਤੜ ਕਲਾਂ, ਠੀਕ ਹੈ, ਜਿਹੜਾ ਕਿ ਜਲੰਧਰ ਜ਼ਿਲ੍ਹੇ ਦੇ ਵਿੱਚ ਹੈ, ਠੀਕ ਹੈ। ਤਾਂ ਸੁਰਜੀਤ ਪਾਤਰ ਜੀ ਸੀਗੇ ਜਿਹੜੇ, ਉਹਨਾਂ ਦਾ ਜਨਮ ਪੱਤੜ ਕਲਾਂ ਹੋਇਆ ਸੀ ਤੇ ਇਸ ਲਈ ਉਹਨਾਂ ਨੇ ਆਪਣਾ ਤਖੱਲਸ ਪੱਤੜ ਰੱਖ ਲਿਆ ਸੀਗਾ। ਪਰ ਜਦੋਂ ਉਹਨਾਂ ਨੇ ਸ਼ੁਰੂਆਤੀ ਆਪਣੀਆਂ ਨਜ਼ਮਾਂ ਲਿਖੀਆਂ, ਕੁਛ ਕਵਿਤਾਵਾਂ ਲਿਖੀਆਂ, ਤਾਂ ਸੁਰਜੀਤ ਸਿੰਘ ਸੇਠੀ, ਜਿਹੜੇ ਕਿ ਉੱਘੇ ਨਾਟਕਕਾਰ ਵੀ ਹੋਏ ਤੇ ਸੁਰਜੀਤ ਪਾਤਰ ਜੀ ਦੇ ਅਧਿਆਪਕ ਵੀ ਸੀਗੇ, ਜਦੋਂ ਇਹਨਾਂ ਨੇ ਆਪਣੀਆਂ ਨਜ਼ਮਾਂ ਲਿਖ ਕੇ ਕੁਲਵੰਤ ਸਿੰਘ ਵਿਰਕ, ਸੁਰਜੀਤ ਸਿੰਘ ਸੇਠੀ ਨੂੰ ਭੇਜੀਆਂ, ਤਾਂ ਉਹਨਾਂ ਨੇ ਜਿਹੜਾ ਇਹਨਾਂ ਨੇ ਆਪਦਾ ਤਖੱਲਸ ਵਰਤਿਆ ਸੀ ਨਾ ਆਪਣਾ ਪਾਤੜ, ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਉਹਨਾਂ ਨੂੰ ਡਾੜਾ ਸ਼ਾਇਦ ਰੜਕਦਾ ਸੀਗਾ, ਠੀਕ ਹੈ। ਤਾਂ ਉਹਨਾਂ ਨੇ ਕਿਹਾ ਵੀ ਜੇ ਤੂੰ ਪਾਤੜ ਦੀ ਜਗ੍ਹਾ 'ਤੇ ਪਾਤਰ ਸ਼ਬਦ ਵਰਤੇ ਤਾਂ ਜ਼ਿਆਦਾ ਬੈਸਟ ਆ। ਤਾਂ ਉਸ ਤੋਂ ਬਾਅਦ ਫਿਰ ਇਹਨਾਂ ਨੇ ਆਪਣਾ ਤਖੱਲਸ ਆ ਜਿਹੜਾ ਉਹ ਪਾਤਰ ਸ਼ਬਦ ਵਰਤਣਾ ਸ਼ੁਰੂ ਕਰ ਦਿੱਤਾ, ਠੀਕ ਹੈ। ਤੇ ਉੱਥੇ ਇਹਨਾਂ ਦਾ ਨਾਮ ਆ ਜਿਹੜਾ ਉਹ ਆਪਦੇ ਪਿੰਡ ਦੇ ਨਾਮ 'ਤੇ ਸੁਰਜੀਤ ਪਾਤਰ ਪੈ ਗਿਆ, ਠੀਕ ਹੈ। ਨੈਕਸਟ ਕੁਐਸਚਨ ਬੇਟਾ, ਸੁਰਜ਼ਮੀਨ ਕਿਹੜੀ ਵਿਧਾ ਹੈ? ਤਾਂ ਜਿਹੜੀ ਸੁਰਜ਼ਮੀਨ ਹੈ ਇਹਨਾਂ ਦੀ ਬੇਟਾ, ਉਹ ਆਖਰੀ ਸੰਗ੍ਰਹਿ ਹੈ ਤੇ ਗਜ਼ਲ ਸੰਗ੍ਰਹਿ ਹੈ ਜਿਹੜਾ 2007 ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ, ਠੀਕ ਹੈ। ਤਾਂ ਜਿਹੜੇ ਸੁਰਜ਼ਮੀਨ ਆ ਗਜ਼ਲ ਸੰਗ੍ਰਹਿ ਸੀ, ਇਹਨਾਂ ਦਾ ਆਖਰੀ ਸੰਗ੍ਰਹਿ ਸੀਗਾ, ਠੀਕ ਹੈ। ਇਕੱਲੀਆਂ ਗਜ਼ਲਾਂ ਹੀ ਉਹਦੇ ਵਿੱਚ ਅੰਕਿਤ ਹੈ ਤੇ 2007 ਦੇ ਵਿੱਚ ਬੇਟਾ ਜੀ ਉਹ ਪ੍ਰਕਾਸ਼ਿਤ ਹੋਇਆ ਸੀਗਾ, ਠੀਕ ਹੈ। ਤੇ ਗੱਲ ਕਰੀਏ ਆਪਾਂ ਅੱਗੇ ਕਿ ਸੁਰਜੀਤ ਪਾਤਰ ਜੀ ਨੇ, ਇਹਨਾਂ ਨੇ ਵੀ ਸਾਹਿਤ ਰਚਨਾ ਦੀ ਜਿਹੜੀ ਸ਼ੁਰੂਆਤ ਆ ਉਹ ਕਿੱਥੋਂ ਕੀਤੀ ਸੀ? ਠੀਕ ਹੈ। ਸਾਹਿਤ ਰਚਨਾ ਤਾਂ ਇਹਨਾਂ ਨੂੰ ਗੁੜ੍ਹਤੀ ਦੇ ਵਿੱਚ ਹੀ ਮਿਲੀ ਸੀ, ਕਿਉਂਕਿ ਜਿਹੜੇ ਇਹਨਾਂ ਦੇ ਫਾਦਰ ਸਾਹਿਬ ਸੀਗੇ, ਠੀਕ ਹੈ, ਇਹਨਾਂ ਦੇ ਪਿਤਾ ਜੀ, ਉਹਨਾਂ ਨੂੰ ਵੀ ਸਾਹਿਤ ਦੇ ਨਾਲ ਲਗਾਅ ਸੀਗਾ ਤੇ ਉਹ ਧਾਰਮਿਕ ਰਚਨਾਵਾਂ ਕਰਦੇ ਸੀਗੇ, ਠੀਕ ਹੈ। ਮਤਲਬ ਧਾਰਮਿਕ ਕਵਿਤਾਵਾਂ ਲਿਖਦੇ ਸੀ ਤੇ ਫਿਰ ਪਿੰਡ ਦੇ ਪੇਂਡੂ ਸਰੋਤਿਆਂ ਨੂੰ, ਪਾਠਕਾਂ ਨੂੰ, ਪਿੰਡ ਦੇ ਵਿੱਚ, ਪਿੰਡ ਦੇ ਲੋਕਾਂ ਨੂੰ ਹੀ ਸੁਣਾਉਂਦੇ ਸੀਗੇ ਤੇ ਜਿਹਦੇ ਨਾਲ ਆਪਣੇ ਪਿੰਡ ਦੀ ਸ਼ੋਭਾ ਨੂੰ ਵਧਾਉਂਦੇ ਸੀ, ਠੀਕ ਹੈ।
ਤਾਂ ਇਹਨਾਂ ਨੇ ਸ਼ੁਰੂਆਤ ਕੀਤੀ ਸਾਹਿਤ ਰਚਨਾ ਦੀ ਕਵਿਤਾ ਤੋਂ। ਸ਼ੁਰੂਆਤੀ ਕਵਿਤਾਵਾਂ ਇਹਨਾਂ ਦੀਆਂ ਪੰਜ ਦਰਿਆ, ਜਿਹੜਾ ਕਿ ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਮੈਗਜ਼ੀਨ ਸੀ, ਉਹਦੇ ਵਿੱਚ ਵੀ ਛਪੀਆਂ ਸੀ। ਤੇ ਇੱਕ ਕੋਲਾਜ ਨਾਂ ਦੀ ਬੁੱਕ, ਮੈਂ ਤੁਹਾਨੂੰ ਦੱਸਿਆ ਸੀ, ਕੋਲਾਜ ਨਾਂ ਦੀ ਪੁਸਤਕ ਹੈ ਜਿਹੜੀ ਪ੍ਰਕਾਸ਼ਿਤ ਹੋਈ, ਜਿਹੜੀ ਕਿ ਕਈ ਕਵੀਆਂ ਦੀਆਂ ਰਚਨਾਵਾਂ ਉਹਦੇ ਵਿੱਚ ਰਲਵੀਆਂ ਮਿਲਵੀਆਂ ਛਪੀਆਂ ਹੋਈਆਂ ਸੀ, ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਕਈ ਕਵੀਆਂ ਨੇ ਰਲ ਕੇ ਸਾਂਝੇ ਤੌਰ 'ਤੇ ਉਹ ਬੁੱਕ ਆ ਜਿਹੜੀ ਪ੍ਰਕਾਸ਼ਿਤ ਕਰਵਾਈ ਸੀ। ਤੇ ਉਹਦੇ ਵਿੱਚ 10 ਕਵਿਤਾਵਾਂ ਸੀ ਜਿਹੜੀਆਂ ਸੁਰਜੀਤ ਪਾਤਰ ਜੀ ਦੀਆਂ ਸੀ, ਠੀਕ ਹੈ। ਅਸੀਂ ਇਹ ਕਹਿ ਸਕਦੇ ਕਿ ਸੁਰਜੀਤ ਪਾਤਰ ਜੀ ਦੀ ਪ੍ਰਸਿੱਧੀ ਹੈ ਜਿਹੜੀ ਉਹਨਾਂ ਕਵਿਤਾਵਾਂ ਦੇ ਨਾਲ ਹੀ ਹੋ ਚੁੱਕੀ ਸੀਗੀ। ਸ਼ੁਰੂਆਤ ਤਾਂ ਉੱਥੋਂ ਹੋ ਗਈ ਸੀ ਇਹਨਾਂ ਦੀ ਬਹੁਤ ਵਧੀਆ, ਠੀਕ ਹੈ। ਨੈਕਸਟ ਕੁਐਸਚਨ ਹੈ ਬੇਟਾ, ਪਾਤਰ ਅਨੁਸਾਰ ਕਵਿਤਾ ਕੀ ਹੈ? ਪਾਤਰ ਸਾਹਿਬ ਦੇ ਅਨੁਸਾਰ ਦੇਖੀਏ ਅਸੀਂ, ਠੀਕ ਹੈ, ਤਾਂ ਕਵਿਤਾ ਕੀ ਹੈ? ਆਪੋ ਆਪਣੇ ਦੀ ਆਵਾਜ਼ ਹੈ, ਠੀਕ ਹੈ, ਆਪਣੇ ਆਪੇ ਦੀ ਆਵਾਜ਼ ਹੈ, ਆਪਣੀ ਜ਼ਮੀਰ ਦੀ, ਠੀਕ ਹੈ। ਅਸੀਂ ਕਹਿ ਸਕਦੇ ਹਾਂ ਸਾਡੀ ਆਤਮਾ ਦੀ ਆਵਾਜ਼ ਹੈ ਜਿਹੜੀ ਕਵਿਤਾ। ਨੈਕਸਟ ਕੁਐਸਚਨ ਬੇਟਾ, ਕਿਸ ਕਵੀ ਨੇ ਕਿਹਾ ਕਿ ਸੁਰਜੀਤ ਪਾਤਰ ਮੇਰੇ ਜਾਣ ਮਗਰੋਂ ਪੰਜਾਬੀ ਕਾਵਿ ਦੀ ਮਸ਼ਾਲ ਜਗਾ ਕੇ ਰੱਖੇਗਾ? ਤਾਂ ਇਹ ਸ਼ਬਦ ਸੁਰਜੀਤ ਪਾਤਰ ਜੀ ਦੇ ਵਰਤੇ ਸੀ ਪ੍ਰੋਫੈਸਰ ਮੋਹਨ ਸਿੰਘ ਜੀ ਨੇ, ਠੀਕ ਹੈ ਜੀ। ਉਹਨਾਂ ਨੇ ਕਿਹਾ ਸੀ ਕਿ ਮੇਰੇ ਜਾਣ ਮਗਰੋਂ ਪੰਜਾਬੀ ਕਾਵਿ ਦੀ ਮਸ਼ਾਲ ਜਾਂ ਪੰਜਾਬੀ ਕਾਵਿ ਨੂੰ ਪ੍ਰਸਿੱਧੀ ਜਗਤ ਵੱਲ ਜੇਕਰ ਕੋਈ ਲੈ ਕੇ ਜਾਵੇਗਾ ਤਾਂ ਉਹ ਸੁਰਜੀਤ ਪਾਤਰ ਜੀ ਹੋਣਗੇ। ਨੈਕਸਟ ਕੁਐਸਚਨ ਹੈ ਬੇਟਾ, ਅੱਗ ਦੇ ਕਲੀਰੇ ਕਿਸ ਰਚਨਾ ਦਾ ਪੰਜਾਬੀ ਅਨੁਵਾਦ ਹੈ? ਤਾਂ ਅੱਗ ਦੇ ਕਲੀਰੇ ਹੈ ਜਿਹੜਾ, ਠੀਕ ਹੈ, ਉਹ ਬਲੱਡ ਵੈਡਿੰਗ ਦਾ ਅਤਿਅੰਤ ਪ੍ਰਭਾਵਸ਼ਾਲੀ ਅਨੁਵਾਦ ਹੈ, ਠੀਕ ਹੈ। ਤੇ ਜਿਹੜਾ ਇਹ ਨਾਟਕ ਸੀ, ਇਹ ਲੋਰਕਾ ਦਾ ਨਾਟਕ ਸੀ ਬੇਟਾ, ਲੋਰਕਾ ਦਾ ਨਾਟਕ ਸੀਗਾ ਬਲੱਡ ਵੈਡਿੰਗ, ਤੇ ਇਹਦਾ ਪੰਜਾਬੀ ਦੇ ਅਨੁਵਾਦ ਸੁਰਜੀਤ ਪਾਤਰ ਜੀ ਦੁਆਰਾ ਕੀਤਾ ਗਿਆ ਸੀ ਅੱਗ ਦੇ ਕਲੀਰੇ ਨਾਂ 'ਤੇ, ਠੀਕ ਹੈ, ਅੱਗ ਦੇ ਕਲੀਰੇ ਸਿਰਲੇਖ ਦੇ ਅਧੀਨ। ਤੇ ਇਹਦੇ ਨਾਲ ਹੀ ਇੱਕ ਵਧੀਆ ਅਨੁਵਾਦਕ ਵੀ ਹੋਏ ਆ, ਠੀਕ ਹੈ। ਬਹੁਤ ਸਾਰੀਆਂ, ਇੱਕ ਮਲਿਆਲਮ ਕਵਿਤਾ ਝੁੰਡਾਂ ਥਾਣੀ ਲੰਘਦੇ ਆ, ਠੀਕ ਹੈ, ਉਹਦਾ ਵੀ ਇਹਨਾਂ ਨੇ ਪੰਜਾਬੀ ਅਨੁਵਾਦ ਕੀਤਾ ਸੀ। ਤੇ ਇਸ ਤੋਂ ਇਲਾਵਾ ਸੰਵਾਦ ਲੇਖਕ ਵੀ ਬਹੁਤ ਵਧੀਆ ਹੋਏ ਬੇਟਾ ਜੀ, ਠੀਕ ਹੈ। ਤੇ ਇੱਕ ਮੈਂ ਤੁਹਾਨੂੰ ਦੱਸਿਆ ਸੀ ਕਿ ਇੱਕ ਹਿੰਦੀ ਪਿਕਚਰ ਫਿਲਮ ਸੀ ਊਧਮ ਸਿੰਘ ਸੀਗਾ, ਠੀਕ ਹੈ, ਸੋਰੀ, ਪੰਜਾਬੀ ਪਿਕਚਰ ਫਿਲਮ ਸੀ ਸ਼ਹੀਦ ਊਧਮ ਸਿੰਘ ਜੀ, ਉਸ ਦੇ ਡਾਇਲੋਗ ਵੀ ਪਾਤਰ ਸਾਹਿਬ ਜੀ ਦੇ ਦੁਆਰਾ ਲਿਖੇ ਗਏ ਸੀਗੇ, ਠੀਕ ਹੈ। ਨੈਕਸਟ ਕੁਐਸਚਨ ਹੈ ਬੇਟਾ, ਸ਼ਬਦਾਂ ਦਾ ਜਾਦੂਗਰ ਕੀ ਹੈ? ਜਾਂ ਇਹ ਕਹਿ ਸਕਦੇ ਹਾਂ ਕਿ ਸ਼ਬਦਾਂ ਦਾ ਜਾਦੂਗਰ ਸੁਰਜੀਤ ਪਾਤਰ ਜੀ ਦੀ ਕਿਹੜੀ ਰਚਨਾ ਹੈ? ਤਾਂ ਇਹ ਇਹਨਾਂ ਦੀ ਰਚਨਾ ਇੱਕ ਨਜ਼ਮ ਆ ਬੇਟਾ ਜੀ, ਸ਼ਬਦਾਂ ਦਾ ਜਾਦੂਗਰ, ਠੀਕ ਹੈ। ਨੈਕਸਟ ਕੁਐਸਚਨ ਆ, ਪਾਤਰ ਸਾਹਿਬ ਨੂੰ ਕਿਸ ਰਚਨਾ ਦੇ ਲਈ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ? ਤੇ ਇਹਨਾਂ ਨੂੰ ਜਿਹੜਾ ਸਾਹਿਤ ਅਕਾਦਮੀ ਮਿਲਿਆ ਸੀ ਬੇਟਾ ਜੀ, ਉਹ ਮਿਲਿਆ ਸੀ ਇਹਨਾਂ ਦੀ ਰਚਨਾ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਦੇ ਲਈ, ਜਿਹੜਾ ਕਿ 1992 ਦੇ ਵਿੱਚ ਪ੍ਰਕਾਸ਼ਿਤ ਹੋਈ ਸੀ, ਠੀਕ ਹੈ। ਤੇ ਉਸ ਤੋਂ ਅਗਲੇ ਸਾਲ ਹੀ 1993 ਦੇ ਵਿੱਚ ਇਹਨੂੰ ਸਾਹਿਤ ਅਕਾਦਮੀ ਅਵਾਰਡ ਹੈ ਜਿਹੜਾ ਉਹ ਪ੍ਰਾਪਤ ਹੋ ਗਿਆ ਸੀਗਾ।
ਤੇ ਇਹ ਉਹ ਕਾਵਿ ਸੰਗ੍ਰਹਿ ਆ। ਪਹਿਲਾ ਕੁਐਸਚਨ ਤਾਂ ਇਹ ਕਿ ਸਾਹਿਤ ਅਕਾਦਮੀ ਮਿਲਿਆ, 1992 ਚ ਪ੍ਰਕਾਸ਼ਿਤ ਹੋਈ, 1993 ਚ ਇਹਨੂੰ ਸਾਹਿਤ ਅਕਾਦਮੀ ਅਵਾਰਡ ਮਿਲ ਗਿਆ ਸੀ ਹਨੇਰੇ ਸੁਰਗ ਦੀ ਵਰਣਮਾਲਾ ਪੁਸਤਕ ਨੂੰ, ਠੀਕ ਹੈ। ਨੈਕਸਟ ਕੁਐਸਚਨ ਇਹ ਤੇ ਬਣ ਸਕਦਾ ਬੇਟਾ ਜੀ ਕਿ ਕਿਹੜਾ ਕਾਵਿ ਸੰਗ੍ਰਹਿ ਜਿਹੜਾ ਸੁਰਜੀਤ ਪਾਤਰ ਜੀ ਨੇ ਖੁਦ ਪ੍ਰਕਾਸ਼ਿਤ ਕਰਵਾਇਆ? ਤਾਂ ਸ਼ਬਦ ਲੋਕ ਪ੍ਰਕਾਸ਼ਨ ਦੇ ਅਧੀਨ ਸੁਰਜੀਤ ਪਾਤਰ ਜੀ ਨੇ ਇਸੇ ਕਾਵਿ ਸੰਗ੍ਰਹਿ ਨੂੰ ਖੁਦ ਪ੍ਰਕਾਸ਼ਿਤ ਕਰਵਾਇਆ ਸੀਗਾ, ਠੀਕ ਹੈ। ਇਹਦੇ ਵਿੱਚ ਗਜ਼ਲਾਂ ਵੀ ਨੇ, ਗਜ਼ਲਾਂ ਦੇ ਨਾਲ ਨਾਲ ਪਾਤਰ ਸਾਹਿਬ ਦੀਆਂ ਕੁਝ ਕੁ ਨਜ਼ਮਾਂ ਵੀ ਨੇ ਤੇ ਕੁਝ ਕੁ ਗੀਤ ਆ ਜਿਹੜੇ ਉਹਨਾਂ ਨੂੰ ਵੀ ਸੰਕਲਿਤ ਕੀਤਾ ਗਿਆ, ਠੀਕ ਹੈ ਬੇਟਾ ਜੀ। ਤੇ ਇਹਦੇ ਜੇਕਰ ਅਸੀਂ ਵਿਸ਼ੇ ਦੀ ਗੱਲ ਕਰੀਏ, ਵਿਸ਼ੇ ਤੇ ਵੀ ਕੁਐਸਚਨ ਆ ਜਾਂਦਾ, ਠੀਕ ਹੈ। ਤੇ ਵਿਸ਼ਾ ਕੀ ਸੀ? ਤਾਂ ਵਿਸ਼ਾ ਸੀ ਕਿ ਅੱਜ ਦਾ ਮਨੁੱਖ, ਅਜੋਕੇ ਦੌਰ ਦੇ ਵਿੱਚ ਮਨੁੱਖ ਜਿਹੜਾ ਆਪਣੀ ਸ਼ਨਾਖਤ, ਆਪਣੀ ਪਹਿਚਾਣ ਨੂੰ ਗਵਾ ਚੁੱਕਿਆ, ਠੀਕ ਹੈ, ਤੇ ਉਹਨੂੰ ਵਾਪਸ ਪਾਉਣ ਦੀ ਜਿਹੜੀ ਤਾਂਘ ਹੈ ਮਨੁੱਖ ਦੀ, ਉਸ ਨੂੰ ਬਿਆਨ ਕੀਤਾ ਪਾਤਰ ਸਾਹਿਬ ਨੇ ਆਪਣੀ ਇਸ ਕਿਤਾਬ ਦੇ ਵਿੱਚ, ਆਪਣੀ ਇਸ ਪੁਸਤਕ ਦੇ ਵਿੱਚ, ਠੀਕ ਹੈ। ਨੈਕਸਟ ਕੁਐਸਚਨ ਹੈ ਬੇਟਾ, ਵਿਰਖ ਅਰਜ਼ ਕਰੇ ਰਚਨਾ ਦਾ ਵਿਸ਼ਾ ਦੱਸੋ। ਤਾਂ ਵਿਰਖ ਅਰਜ਼ ਕਰੇ ਜਿਹੜੀ ਰਚਨਾ ਇਹਨਾਂ ਦੀ 1992 ਦੇ ਵਿੱਚ ਪ੍ਰਕਾਸ਼ਿਤ ਹੋਈ ਸੀ। ਪਾਤਰ ਸਾਹਿਬ ਜੀ ਦੀ ਇੱਕ ਅਸੀਂ ਕਹਿ ਸਕਦੇ ਹਾਂ ਕਿ ਪ੍ਰਤੀਨਿਧ ਰਚਨਾ ਹੈ, ਠੀਕ ਹੈ। 1992 ਚ ਪ੍ਰਕਾਸ਼ਿਤ ਹੋਈ ਆ ਪਾਤਰ ਸਾਹਿਬ ਦੀ ਪ੍ਰਤੀਨਿਧ ਰਚਨਾ ਬੇਟਾ ਜੀ, ਠੀਕ ਹੈ। ਤੇ ਇਹਦਾ ਜੇਕਰ ਅਸੀਂ ਵਿਸ਼ਾ ਕਰੀਏ ਤਾਂ ਉਹ ਪੰਜਾਬ ਦੇ ਸੰਕਟ ਨੂੰ, ਪੰਜਾਬ ਦੇ ਸੰਤਾਪ ਨੂੰ ਬਿਆਨ ਕੀਤਾ ਗਿਆ ਇਹਦੇ ਵਿੱਚ, ਠੀਕ ਹੈ। ਹੁਣ ਇੱਥੇ ਕੁਐਸਚਨ ਇਹ ਵੀ ਬਣ ਸਕਦਾ ਕਿ ਕਦੋਂ ਪ੍ਰਕਾਸ਼ਿਤ ਹੋਇਆ ਸੀ ਇਹ ਕਾਵਿ ਸੰਗ੍ਰਹਿ? ਤਾਂ 1992 ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ। ਜਾਂ ਕੁਐਸਚਨ ਇੱਥੇ ਇਹ ਵੀ ਬਣ ਸਕਦਾ ਹੈ ਕਿ ਪਾਤਰ ਸਾਹਿਬ ਦੀ ਪ੍ਰਤੀਨਿਧ ਰਚਨਾ ਦੱਸੋ। ਤਾਂ ਪ੍ਰਤੀਨਿਧ ਰਚਨਾ ਜਿਹੜੀ ਸੀਗੀ ਉਹਨਾਂ ਦੀ ਸੀਗੀ ਵਿਰਖ ਅਰਜ਼ ਕਰੇ, ਠੀਕ ਹੈ ਜੀ। ਇਹਦੇ ਵਿੱਚ ਇਹਨਾਂ ਨੇ ਜਿਹੜਾ ਪੰਜਾਬੀ ਆਵਾਮ ਨੂੰ ਜਾਂ ਪੰਜਾਬ ਦੇ ਲੋਕਾਂ ਦੇ ਦਰਦ ਨੂੰ ਬਿਆਨ ਕੀਤਾ, ਪੰਜਾਬ ਦੇ ਸੰਤਾਪ ਨੂੰ ਬਿਆਨ ਕੀਤਾ, ਪੰਜਾਬ ਦੇ ਸੰਕਟ ਨੂੰ ਬਿਆਨ ਕੀਤਾ ਆਪਣੇ ਇਸ ਕਾਵਿ ਸੰਗ੍ਰਹਿ ਦੇ ਵਿੱਚ। ਕਲੀਅਰ? ਨੈਕਸਟ ਕੁਐਸਚਨ ਹੈ ਬੇਟਾ, ਲਫ਼ਜ਼ਾਂ ਦੀ ਦਰਗਾਹ ਵਿੱਚ ਕਿੰਨੀਆਂ ਕਵਿਤਾਵਾਂ ਸ਼ਾਮਲ ਹਨ? ਤਾਂ ਲਫ਼ਜ਼ਾਂ ਦੀ ਦਰਗਾਹ ਜਿਹੜਾ ਕਾਵਿ ਸੰਗ੍ਰਹਿ ਹੈ ਬੇਟਾ ਜੀ 2003 ਦੇ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ। ਇਹਦੇ ਵਿੱਚ ਟੋਟਲ 72 ਕਵਿਤਾਵਾਂ ਨੇ, ਇਸ ਤੋਂ ਇਲਾਵਾ ਗਜ਼ਲਾਂ ਤੇ ਗੀਤ ਸ਼ਾਮਿਲ ਆ, ਠੀਕ ਹੈ। ਤੇ ਜਿਹੜੀ ਇਹਦੀ ਭੂਮਿਕਾ ਦੀ ਗੱਲ ਕਰੀਏ ਬੇਟਾ ਜੀ, ਠੀਕ ਹੈ, ਤੇ ਇਸ ਬੁੱਕ ਦੀ ਜਿਹੜੀ ਭੂਮਿਕਾ ਉਹ ਲਿਖੀ ਸੀ ਸੁਹਿਰਦ ਸ਼ਾਇਰਾ, ਸਮਕਾਲੀ ਸ਼ਾਇਰਾ ਸੁਖਵਿੰਦਰ ਅੰਮ੍ਰਿਤ ਜੀ ਨੇ, ਠੀਕ ਹੈ। ਨੈਕਸਟ ਕੁਐਸਚਨ ਆ ਬੇਟਾ, ਪਾਤਰ ਸਾਹਿਬ ਦੀ ਕਿਹੜੀ ਟੇਪ ਆਈ ਸੀ ਜਿਹੜੀ ਕਾਫੀ ਪ੍ਰਸਿੱਧ ਹੋਈ ਸੀ? ਤਾਂ ਜਿਹੜੀ ਇਹਨਾਂ ਦੀ ਟੇਪ ਆਈ ਸੀ, ਐਲਬਮ ਆਈ ਸੀ, ਉਹ ਸੀ ਵਿਰਖ ਜੋ ਸਾਜ਼ ਹੈ, ਤੇ ਕਾਫੀ ਪ੍ਰਸਿੱਧ ਵੀ ਹੋਈ ਸੀਗੀ, ਠੀਕ ਹੈ। ਸੁਰਜੀਤ ਪਾਤਰ ਸਾਹਿਬ ਜੀ ਦੀ ਆਵਾਜ਼ ਦੇ ਵਿੱਚ, ਉਹਨਾਂ ਦੀ ਸੁਰੀਲੀ ਆਵਾਜ਼ ਦੇ ਵਿੱਚ ਇਹ ਟੇਪ ਆ ਜਿਹੜੀ ਉਹ ਰਿਲੀਜ਼ ਕੀਤੀ ਗਈ ਸੀ ਉਹਨਾਂ ਦੇ ਆਪਣੇ ਗੀਤਾਂ ਦੀ।
ਨੈਕਸਟ ਕੁਐਸਚਨ ਆ ਬੇਟਾ, ਪਾਤਰ ਸਾਹਿਬ ਨੇ ਕਿਸ ਫਿਲਮ ਦੇ ਡਾਇਲੌਗ ਲਿਖੇ? ਤਾਂ ਇਹਨਾਂ ਨੇ ਪੰਜਾਬੀ ਫੀਚਰ ਫਿਲਮ ਸ਼ਹੀਦ ਊਧਮ ਸਿੰਘ ਦੇ ਡਾਇਲੌਗ ਲਿਖੇ ਸੀਗੇ, ਠੀਕ ਹੈ। ਨੈਕਸਟ ਕੁਐਸਚਨ ਬੇਟਾ, ਭਾਸ਼ਾ ਵਿਭਾਗ ਪੰਜਾਬ ਵੱਲੋਂ ਪਾਤਰ ਸਾਹਿਬ ਨੂੰ ਕਿਹੜਾ ਇਨਾਮ ਦਿੱਤਾ ਗਿਆ? ਤਾਂ ਭਾਸ਼ਾ ਵਿਭਾਗ ਪੰਜਾਬ ਵੱਲੋਂ ਪਾਤਰ ਸਾਹਿਬ ਨੂੰ ਸ਼੍ਰੋਮਣੀ ਪੰਜਾਬੀ ਕਵੀ ਦਾ ਇਨਾਮ ਆ ਜਿਹੜਾ ਉਹ ਦਿੱਤਾ ਗਿਆ ਸੀ। ਨੈਕਸਟ ਕੁਐਸਚਨ ਆ ਬੇਟਾ ਜੀ, ਪਾਤਰ ਸਾਹਿਬ ਨੂੰ ਕਿਹੜੀ ਰਚਨਾ ਲਈ ਸਰਸਵਤੀ ਅਵਾਰਡ ਮਿਲਿਆ? ਤਾਂ ਜਿਹੜੀ ਉਹਨਾਂ ਦੀ ਬੁੱਕ ਸੀ ਲਫ਼ਜ਼ਾਂ ਦੀ ਦਰਗਾਹ, 2003 ਦੇ ਵਿੱਚ ਪ੍ਰਕਾਸ਼ਿਤ ਹੋਈ ਸੀ, ਠੀਕ ਹੈ। ਤਾਂ ਇਹਨੂੰ 2009 ਦੇ ਵਿੱਚ ਸਰਸਵਤੀ ਅਵਾਰਡ ਮਿਲਿਆ ਸੀ ਬੇਟਾ ਜੀ। ਜਿਹੜਾ ਸਰਸਵਤੀ ਅਵਾਰਡ ਆ, ਇਹ ਕੇ ਕੇ ਬਿਰਲਾ ਫਾਊਂਡੇਸ਼ਨ ਵੱਲੋਂ ਦਿੱਤਾ ਜਾਂਦਾ ਹੈ ਤੇ ਦਿੱਤਾ ਕਿਸ ਰਚਨਾ ਲਈ ਜਾਂਦਾ? ਜਿਹੜੀ ਕਿਸੇ ਕਵੀ ਦੀ ਕੋਈ ਵਿਸ਼ੇਸ਼ ਰਚਨਾ ਹੁੰਦੀ ਹੈ, ਉਸ ਵਿਸ਼ੇਸ਼ ਰਚਨਾ ਦੇ ਲਈ ਜਿਹੜਾ ਕਵੀ ਨੂੰ ਇਹ ਸਰਸਵਤੀ ਪੁਰਸਕਾਰ ਆ ਜਿਹੜਾ ਉਹ ਪ੍ਰਦਾਨ ਕੀਤਾ ਜਾਂਦਾ, ਠੀਕ ਹੈ। ਨੈਕਸਟ ਕੁਐਸਚਨ ਆ ਬੇਟਾ, ਕਿਸ ਵਿਰੋਧ ਕਰਕੇ ਪਾਤਰ ਸਾਹਿਬ ਨੇ ਪਦਮ ਸ਼੍ਰੀ ਪੁਰਸਕਾਰ ਵਾਪਸ ਕਰਨ ਦਾ ਐਲਾਨ ਕੀਤਾ ਸੀ? ਠੀਕ ਹੈ, ਤਾਂ ਪਾਤਰ ਸਾਹਿਬ ਨੂੰ 2012 ਦੇ ਵਿੱਚ ਆ ਜਿਹੜਾ ਉਹ ਪਦਮ ਸ਼੍ਰੀ ਪੁਰਸਕਾਰ ਦੇ ਲਈ, ਠੀਕ ਹੈ, ਐਲਾਨ ਕੀਤਾ ਗਿਆ ਸੀ, ਪਰੰਤੂ ਕਿਸਾਨ ਅੰਦੋਲਨ ਦੇ ਚੱਲਦਿਆਂ, ਠੀਕ ਹੈ, ਜਾਂ ਅਸੀਂ ਕਹਿ ਸਕਦੇ ਹਾਂ ਤਿੰਨ ਖੇਤੀ ਬਿੱਲਾਂ ਦੇ ਵਿਰੋਧ ਦੇ ਵਜੋਂ ਇਹਨਾਂ ਨੇ ਉਹ ਸਨਮਾਨ ਆ ਜਿਹੜਾ ਉਹ ਵਾਪਸ ਕਰਨ ਦਾ ਐਲਾਨ ਕਰ ਦਿੱਤਾ ਸੀ, ਠੀਕ ਹੈ। ਨੈਕਸਟ ਕੁਐਸਚਨ ਹੈ ਬੇਟਾ, ਪਾਤਰ ਸਾਹਿਬ ਨੇ ਕਿਸ ਵਿਧਾ ਤੇ ਹੱਥ ਅਜ਼ਮਾਇਆ? ਠੀਕ ਹੈ, ਤਾਂ ਮੈਂ ਪਹਿਲੇ ਹੀ ਦੱਸਿਆ, ਕਵਿਤਾਵਾਂ ਵੀ ਲਿਖੀਆਂ ਇਹਨਾਂ ਨੇ, ਠੀਕ ਹੈ, ਗੀਤ ਵੀ ਲਿਖਿਆ ਤੇ ਗਜ਼ਲਾਂ ਵੀ ਲਿਖੀਆਂ ਨੇ, ਠੀਕ ਹੈ। ਗਜ਼ਲਕਾਰ ਵੀ ਹੈ, ਕਵੀ ਵੀ ਹੈ ਤੇ ਗੀਤਕਾਰ ਵੀ ਹੋਏ ਹੈ ਪਾਤਰ ਸਾਹਿਬ। ਨੈਕਸਟ ਕੁਐਸਚਨ ਹੈ ਬੇਟਾ, ਪੰਜਾਬੀ ਕਵਿਤਾ ਨੂੰ ਉਰਦੂ ਦੇ ਪ੍ਰਭਾਵ ਤੋਂ ਮੁਕਤ ਕਰਕੇ ਆਧੁਨਿਕਤਾ ਕਿਸ ਨੇ ਪ੍ਰਦਾਨ ਕੀਤੀ? ਜਾਂ ਅਸੀਂ ਕਹਿ ਸਕਦੇ ਹਾਂ ਕਿ ਆਧੁਨਿਕ ਰੰਗਤ ਜਿਹੜਾ ਪੰਜਾਬੀ ਗਜ਼ਲ ਨੂੰ ਕਿਸ ਕਵੀ ਦੁਆਰਾ ਪ੍ਰਦਾਨ ਕੀਤੀ ਗਈ ਹੈ? ਤਾਂ ਉਹ ਸੀਗੇ ਰਾਜੇ ਸੁਰਜੀਤ ਪਾਤਰ ਜੀ, ਠੀਕ ਹੈ, ਜਿਨ੍ਹਾਂ ਨੇ ਆਧੁਨਿਕਤਾ ਦੀ ਰੰਗਤ ਚਾੜ੍ਹੀ ਆ ਪੰਜਾਬੀ ਗਜ਼ਲ ਨੂੰ ਤੇ ਉਰਦੂ ਦੇ ਪ੍ਰਭਾਵ ਤੋਂ ਮੁਕਤ ਕਰ ਦਿੱਤਾ ਸੀਗਾ। ਨੈਕਸਟ ਕੁਐਸਚਨ ਆ ਬੇਟਾ, ਪੰਜਾਬੀ ਕਵਿਤਾ ਨੂੰ ਅੰਤਰਰਾਸ਼ਟਰੀ ਪੱਧਰ ਤੱਕ ਲੈ ਜਾਣ ਦਾ ਸਿਹਰਾ ਕਿਸ ਕਵੀ ਨੂੰ ਜਾਂਦਾ ਹੈ? ਤਾਂ ਠੀਕ ਹੈ, ਅਸੀਂ ਇਹ ਕਹਿ ਸਕਦੇ ਹਾਂ ਕਿ ਪੰਜਾਬੀ ਕਵਿਤਾ ਨੂੰ ਭਾਰਤ ਦੀ ਭੂਮੀ ਤੋਂ, ਠੀਕ ਹੈ, ਲੈ ਕੇ ਇੰਟਰਨੈਸ਼ਨਲ ਲੈਵਲ ਤੱਕ ਜੇਕਰ ਕੋਈ ਲੈ ਕੇ ਗਿਆ, ਅੰਤਰਰਾਸ਼ਟਰੀ ਲੈਵਲ 'ਤੇ ਜੇਕਰ ਕੋਈ ਪੰਜਾਬੀ ਕਵਿਤਾ ਨੂੰ ਲੈ ਕੇ ਗਿਆ ਤਾਂ ਉਹ ਸੁਰਜੀਤ ਪਾਤਰ ਸਾਹਿਬ ਹੈ, ਠੀਕ ਹੈ ਜੀ। ਪਾਤਰ ਸਾਹਿਬ ਹੀ ਜਿਹੜਾ ਉਹ ਪੰਜਾਬੀ ਕਵਿਤਾ ਨੂੰ ਹੇਠਾਂ ਤੋਂ ਉੱਪਰ ਵੱਲ ਨੂੰ ਲੈ ਕੇ ਗਏ ਹੈ, ਠੀਕ ਹੈ ਜੀ। ਨੈਕਸਟ ਕੁਐਸਚਨ ਕਰੀਏ ਬੇਟਾ ਜੀ ਅਸੀਂ ਕਿ ਪਾਤਰ ਸਾਹਿਬ ਦੀ ਵਾਰਤਕ ਰਚਨਾ, ਠੀਕ ਹੈ, ਤੇ ਇਹਨਾਂ ਦੀ ਵਾਰਤਕ ਰਚਨਾ ਹੈਗੀ ਰਾਜੇ ਸੂਰਜ ਮੰਦਰ ਦੀਆਂ ਪੌੜੀਆਂ, ਠੀਕ ਹੈ। ਵੈਸੇ ਤਾਂ ਇੱਕ ਹੀ ਰਚਨਾ ਕਹੀ ਜਾਂਦੀ ਹੈ, ਪਰ ਇਹਨਾਂ ਨੇ ਕਿਸਾਨ ਅੰਦੋਲਨ ਦੇ ਦੌਰਾਨ ਜਿਹੜੇ ਲੇਖ ਰਚਨਾਵਾਂ ਲਿਖੇ ਸੀ ਤੇ ਉਹ ਵੀ ਇਹਨਾਂ ਦੀ ਵਾਰਤਕ ਰਚਨਾ ਹੀ ਮੰਨੀ ਜਾਂਦੀ ਹੈ, ਜਿਹੜੀ 2021 ਦੇ ਵਿੱਚ ਪ੍ਰਕਾਸ਼ਿਤ ਹੋਈ ਸੀ ਕਿ ਗੱਲ ਇੰਨੀ ਕੁ ਵੀ ਨਹੀਂ। ਨੈਕਸਟ ਕੁਐਸਚਨ ਹੈ ਬੇਟਾ, ਪਾਤਰ ਸਾਹਿਬ ਦੇ ਗਜ਼ਲ ਸੰਗ੍ਰਹਿ ਦੱਸੋ।
ਤੇ ਇਹਨਾਂ ਦੇ ਗਜ਼ਲ ਸੰਗ੍ਰਹਿ ਬੇਟਾ ਹਵਾ 'ਚ ਲਿਖੇ ਹਰਫ 1979 ਚ ਪ੍ਰਕਾਸ਼ਿਤ ਹੋਇਆ, ਠੀਕ ਹੈ। ਲਫ਼ਜ਼ਾਂ ਦੇ ਦਰਗਾਹ 2003 ਚ ਪ੍ਰਕਾਸ਼ਿਤ ਹੋਇਆ ਤੇ ਸੁਰਜ਼ਮੀਨ ਹੈ ਜਿਹੜਾ ਉਹ 2007 ਦੇ ਵਿੱਚ ਪ੍ਰਕਾਸ਼ਿਤ ਹੋਇਆ, ਜਿਹੜਾ ਕਿ ਇਹਨਾਂ ਦਾ ਆਖਰੀ ਗਜ਼ਲ ਸੰਗ੍ਰਹਿ ਸੀ, ਠੀਕ ਹੈ। ਨੈਕਸਟ ਕੁਐਸਚਨ ਹੈ ਬੇਟਾ, ਮੁਸੱਲਸ ਸ਼ਬਦ ਦਾ ਅਰਥ ਦੱਸੋ, ਠੀਕ ਹੈ। ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਪਾਤਰ ਸਾਹਿਬ ਦੁਆਰਾ ਜਿਹੜੀਆਂ ਗਜ਼ਲਾਂ ਲਿਖੀਆਂ ਗਈਆਂ ਨੇ ਤਾਂ ਉਹਨਾਂ ਦਾ ਵਿਸ਼ਾ ਜਿਹੜਾ ਉਹ ਮੁਸੱਲਸ ਸੀ, ਠੀਕ ਹੈ। ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਨੇ ਮੁਸੱਲਸ ਕਵਿਤਾ ਲਿਖੀਆਂ ਸੀ ਤੇ ਮੁਸੱਲਸ ਸ਼ਬਦ ਦਾ ਅਰਥ ਵੀ ਪੁੱਛ ਸਕਦੇ ਆ, ਠੀਕ ਹੈ। ਮੁਸਲਸਲ ਸ਼ਬਦ ਦਾ ਜਿਹੜਾ ਅਰਥ ਉਹ ਕੀ ਹੈ? ਕਿਸੇ ਇੱਕ ਭਾਵ ਜਾਂ ਕਿਸੇ ਇੱਕ ਵਿਸ਼ੇ ਦੀ ਪੇਸ਼ਕਾਰੀ, ਠੀਕ ਹੈ। ਉਹਦੇ ਲਈ ਅਸੀਂ ਇਹ ਸ਼ਬਦ ਆ ਜਿਹੜਾ ਉਹ ਵਰਤਦੇ ਹਾਂ, ਠੀਕ ਹੈ ਜੀ। ਨੈਕਸਟ ਕੁਐਸਚਨ ਹੈ ਬੇਟਾ, ਪਾਤਰ ਸਾਹਿਬ ਦੀ ਕਿਹੜੀ ਪੁਸਤਕ ਇਤਿਹਾਸਕ ਸੱਭਿਆਚਾਰਕ ਦਸਤਾਵੇਜ਼ ਦਾ ਦਰਜਾ ਰੱਖਦੀ ਹੈ? ਤਾਂ ਇਹਨਾਂ ਦੀ ਜਿਹੜੀ ਬੁੱਕ ਸੀ, ਇਹਨਾਂ ਦਾ ਕਾਵਿ ਸੰਗ੍ਰਹਿ ਸੀ ਵਿਰਖ ਅਰਜ਼ ਕਰੇ, ਜਿਹੜਾ 1992 ਚ ਪ੍ਰਕਾਸ਼ਿਤ ਹੋਇਆ ਸੀ, ਠੀਕ ਹੈ। ਤੇ ਪਾਤਰ ਸਾਹਿਬ ਦੀ ਇੱਕ ਪ੍ਰਤੀਨਿਧ ਰਚਨਾ ਹੈ, ਉਹ ਜਿਹੜਾ ਸਾਡੇ ਪੰਜਾਬੀ ਸਮਾਜ ਦੇ ਵਿੱਚ ਸੱਭਿਆਚਾਰਕ, ਇਤਿਹਾਸਕ ਸੱਭਿਆਚਾਰਕ ਦਸਤਾਵੇਜ਼ ਦਾ ਦਰਜਾ ਜਿਹੜਾ ਉਹ ਰੱਖਦੀ ਹੈ। ਨੈਕਸਟ ਕੁਐਸਚਨ ਹੈ ਬੇਟਾ, ਲਫ਼ਜ਼ਾਂ ਦੀ ਦਰਗਾਹ ਪੁਸਤਕ ਦੀ ਭੂਮਿਕਾ ਕਿਸ ਨੇ ਲਿਖੀ? ਮੈਂ ਪਹਿਲੇ ਦੱਸਿਆ ਕਿ ਮਸ਼ਹੂਰ ਸ਼ਾਇਰਾ, ਸੁਹਿਰਦ ਸ਼ਾਇਰਾ ਸੁਖਮਿੰਦਰ ਅੰਮ੍ਰਿਤ ਜੀ ਨੇ ਲਿਖੀ ਹੈ, ਠੀਕ ਹੈ। ਨੈਕਸਟ ਕੁਐਸਚਨ ਹੈ ਬੇਟਾ, ਸੁਰਜ਼ਮੀਨ ਗਜ਼ਲ ਸੰਗ੍ਰਹਿ ਦਾ ਪ੍ਰਮੁੱਖ ਵਿਸ਼ਾ ਕੀ ਹੈ? ਤਾਂ ਸੁਰਜ਼ਮੀਨ ਜਿਹੜਾ ਆਖਰੀ ਗਜ਼ਲ ਸੰਗ੍ਰਹਿ ਸੀ ਪਾਤਰ ਸਾਹਿਬ ਦਾ, 2007 ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ ਤੇ ਉਹਦਾ ਜਿਹੜਾ ਮੁੱਖ ਵਿਸ਼ਾ ਉਹ ਸੀ ਪ੍ਰੇਮ, ਠੀਕ ਹੈ। ਉਹਨਾਂ ਨੇ ਪ੍ਰਕਿਰਤੀ ਪ੍ਰੇਮ ਦੀ ਗੱਲ ਵੀ ਕੀਤੀ, ਇਨਕਲਾਬੀ ਪ੍ਰੇਮ ਦੀ ਗੱਲ ਵੀ ਕੀਤੀ ਹੈ ਤੇ ਮਾਨਕ ਮਨੁੱਖ ਦੀ ਗੱਲ ਵੀ ਕੀਤੀ ਹੈ, ਠੀਕ ਹੈ। ਤੇ ਗਜ਼ਲ, ਪੰਜਾਬੀ ਗਜ਼ਲ ਦੇ ਖੇਤਰ ਵਿੱਚ ਪਾਤਰ ਸਾਹਿਬ ਦੇ ਲਈ ਇਹ ਇੱਕ ਮੀਲ ਪੱਥਰ ਸਾਬਤ ਹੋਇਆ ਉਹਨਾਂ ਦੇ ਲਈ। ਨੈਕਸਟ ਕੁਐਸਚਨ ਹੈ ਬੇਟਾ ਕਿ ਪਾਤਰ ਸਾਹਿਬ ਦੀ ਮੌਤ ਕਦੋਂ ਹੋਈ? ਤਾਂ ਉਹਨਾਂ ਦੀ ਮੌਤ ਹੋਈ ਸੀ ਬੇਟਾ 11 ਮਈ 2024 ਨੂੰ ਲੁਧਿਆਣਾ ਦੇ ਵਿੱਚ, ਠੀਕ ਹੈ। ਤੇ ਉਸ ਸਮੇਂ ਉਹਨਾਂ ਦੀ ਉਮਰ ਸੀ ਬੇਟਾ ਜੀ 79 ਸਾਲ, ਠੀਕ ਹੈ। ਕਈ ਵਾਰ ਕੁਐਸਚਨ ਹੈ ਨਾ ਉਮਰ ਤੇ ਪੁੱਛ ਲੈਂਦੇ ਕਿ ਕਿੰਨੀ ਉਮਰ ਦੇ ਵਿੱਚ ਉਹਨਾਂ ਦੀ ਜਿਹੜੀ ਮੌਤ ਹੋਈ ਸੀ, ਤਾਂ 79 ਸਾਲ ਦੀ ਉਮਰ ਦੇ ਵਿੱਚ ਉਹਨਾਂ ਦੀ ਮੌਤ ਹੋਈ ਸੀ, ਠੀਕ ਹੈ ਜੀ। ਨੈਕਸਟ ਕੁਐਸਚਨ ਬੇਟਾ, ਪਾਤਰ ਸਾਹਿਬ ਪੰਜਾਬੀ ਸਾਹਿਤ ਅਕਾਦਮੀ ਦੇ ਪ੍ਰਧਾਨ ਕਦੋਂ ਤੱਕ ਰਹੇ? ਠੀਕ ਹੈ, ਤਾਂ ਉਹਨਾਂ ਨੂੰ ਪੰਜਾਬੀ ਸਾਹਿਤ ਅਕਾਦਮੀ ਦੇ ਪ੍ਰਧਾਨ 2002 ਦੇ ਵਿੱਚ ਨਿਯੁਕਤ ਕੀਤਾ ਗਿਆ ਸੀ ਤੇ 2008 ਤੱਕ, 2002 ਤੋਂ ਲੈ ਕੇ 2008 ਤੱਕ ਇਹਨਾਂ ਨੇ ਆਪਣੀਆਂ ਸੇਵਾਵਾਂ ਜਿਹੜਾ ਸਾਹਿਤ ਅਕਾਦਮੀ ਨੂੰ ਪ੍ਰਦਾਨ ਕੀਤੀਆਂ। ਨੈਕਸਟ ਕੁਐਸਚਨ ਬੇਟਾ, ਪਾਤਰ ਸਾਹਿਬ ਦੀਆਂ ਸ਼ੁਰੂਆਤੀ ਕਵਿਤਾਵਾਂ ਕਿਸ ਮੈਗਜ਼ੀਨ ਵਿੱਚ ਛਪੀਆਂ? ਤੇ ਇਹਨਾਂ ਦੀਆਂ ਜਿਹੜੀਆਂ ਸ਼ੁਰੂਆਤੀ ਕਵਿਤਾਵਾਂ ਸੀ, ਪੰਜ ਦਰਿਆ ਜਿਹੜਾ ਮੈਗਜ਼ੀਨ ਸੀ ਗੁਰਬਖਸ਼ ਸਿੰਘ ਪ੍ਰੀਤਲੜੀ ਜੀ ਦਾ, ਉਹਦੇ ਵਿੱਚ ਵੀ ਛਪੀਆਂ ਸੀ। ਤਾਂ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਿਆ ਸੀ ਬੇਟਾ ਜੀ, ਕੁਲਾਗ ਜਿਹੜੀ ਪੁਸਤਕ ਪ੍ਰਕਾਸ਼ਿਤ ਹੋਈ ਸੀ ਕਈ ਕਵੀਆਂ ਦੀ ਸਾਂਝੀ, ਉਹਦੇ ਵਿੱਚ ਵੀ ਇਹਨਾਂ ਦੀਆਂ ਸ਼ੁਰੂਆਤੀ ਕਵਿਤਾਵਾਂ ਨੇ ਜਿਹੜੀਆਂ ਉਹ ਸ਼ਾਮਲ ਹੋਈਆਂ ਸੀ, ਠੀਕ ਹੈ।
ਨੈਕਸਟ ਕੁਐਸਚਨ ਬੇਟਾ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਸਭ ਤੋਂ ਪਹਿਲਾਂ ਕਿਸ ਵਿੱਚ ਛਪੀ ਸੀ? ਠੀਕ ਹੈ, ਜਾਂ ਕਿਸ ਪੱਤਰਿਕਾ ਦੇ ਵਿੱਚ ਕਹਿ ਸਕਦੇ ਹਾਂ, ਕਿਸ ਮੈਗਜ਼ੀਨ ਦੇ ਵਿੱਚ ਕਹਿ ਸਕਦੇ ਹਾਂ? ਤਾਂ ਇਹਨਾਂ ਦੀ ਇਹ ਗਜ਼ਲ ਬੇਟਾ ਜੀ ਉਹ ਅਕਾਲੀ ਪੱਤਰਿਕਾ ਦੇ ਵਿੱਚ ਛਪੀ ਸੀ, ਠੀਕ ਹੈ। ਨੈਕਸਟ ਕੁਐਸਚਨ ਆ, ਚੰਨ ਸੂਰਜ ਦੀ ਵਹਿੰਗੀ ਕਾਵਿ ਸੰਗ੍ਰਹਿ ਕਦੋਂ ਛਪਿਆ? ਤਾਂ ਚੰਨ ਸੂਰਜ ਦੀ ਵਹਿੰਗੀ ਕਾਵਿ ਸੰਗ੍ਰਹਿ 2013 ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ, ਠੀਕ ਹੈ ਜੀ। ਆਪਣਾ ਨੈਕਸਟ ਤੇ ਆਖਰੀ ਕੁਐਸਚਨ ਬੇਟਾ, ਪਾਤਰ ਸਾਹਿਬ ਨੇ ਲੋਰਕਾ ਦੇ ਨਾਟਕ ਯੇਰਮਾ ਦਾ ਅਨੁਵਾਦ ਕਿਸ ਸਿਰਲੇਖ ਅਧੀਨ ਕੀਤਾ? ਤਾਂ ਉਹਨਾਂ ਨੇ ਕੀਤਾ ਸਈਓਂ ਨੀ ਮੈਂ ਅੰਤਹੀਨ ਤਰਕਾਲਾਂ, ਠੀਕ ਹੈ। ਇਹਦੇ ਨਾਲ ਹੀ ਆਪਣਾ ਅੱਜ ਦਾ ਟੌਪਿਕ ਬੇਟਾ ਜੀ ਕੰਪਲੀਟ ਹੁੰਦਾ, ਠੀਕ ਹੈ। ਜਿਹੜੇ ਸਟੂਡੈਂਟਸ ਪਹਿਲੀ ਵਾਰ ਆਪਣੇ ਲੈਕਚਰ ਨੂੰ ਅਟੈਂਡ ਕੀਤਾ ਜਾਂ ਪਹਿਲੀ ਵਾਰ ਵੀਡੀਓ ਨੂੰ ਦੇਖ ਰਹੇ ਆ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਬੇਟਾ ਜੀ। ਤੇ ਬਾਕੀ ਮੈਂ ਇੱਕ ਗੱਲ ਕਹਿਣੀ ਹੁੰਦੀ ਕਿ ਕਈ ਵਾਰ ਕੋਈ ਨਾ ਕੋਈ ਕੁਐਸਚਨ ਜਦੋਂ ਅਸੀਂ ਪੜ੍ਹਦੇ ਹਾਂ, ਠੀਕ ਹੈ, ਤਾਂ ਕੋਈ ਨਾ ਕੋਈ ਕੁਐਸਚਨ ਸਾਡੇ ਮਾਈਂਡ ਦੇ ਵਿੱਚ ਹੁੰਦਾ, ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਇੱਕ ਤਾਂ ਕਿ ਤੁਹਾਨੂੰ ਲੈਕਚਰ ਜਿਹੜਾ ਕਿਵੇਂ ਦਾ ਲੱਗਿਆ ਉਹ ਕਮੈਂਟ ਵੀ ਕਰਿਓ, ਠੀਕ ਹੈ। ਤੇ ਪਲੱਸ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਡਾਊਟ ਹੈ ਕਿਸੇ ਕੁਐਸਚਨ ਨੂੰ ਲੈ ਕੇ ਜਾਂ ਕੋਈ ਕੁਐਸਚਨ ਪੁੱਛਣਾ ਚਾਹੁੰਦੇ ਹੋ, ਤਾਂ ਉਹਦੇ ਰਿਗਾਰਡਿੰਗ ਵੀ ਤੁਸੀਂ ਕੁਐਸਚਨ ਬੇਟਾ ਜੀ ਮੈਨੂੰ ਕਰ ਸਕਦੇ ਹੋ, ਠੀਕ ਹੈ। ਚਲੋ ਮਿਲਦੇ ਹਾਂ ਅਗਲੇ ਲੈਕਚਰ ਦੇ ਨਾਲ। ਧੰਨਵਾਦ।